ਕਈ ਦਾਲਾਂ ਦੇ ਇੰਨੇ ਜ਼ਿਆਦਾ ਸ਼ੌਕੀਨ ਹੁੰਦੇ ਨੇ ਕਿ ਜੇ ਸ਼ਾਮ ਨੂੰ ਘਰ ਵਿੱਚ ਦਾਲ ਨਾ ਹੋਵੇ ਤਾਂ ਉਹ ਰੋਟੀ ਨਹੀਂ ਖਾਂਦੇ। ਅੱਜ ਆਪਾਂ ਬਹੁਤ ਹੀ ਆਮ ਜਿਹੀ ਦਾਲ ਤੇ ਬੜੇ ਵਧੀਆ ਤਰੀਕੇ ਨਾਲ ਇੰਨੀ ਜ਼ਿਆਦਾ ਮਜ਼ੇਦਾਰ ਬਣਾਵਾਂਗੇ ਕਿ ਜਦੋਂ ਇੱਕ ਵਾਰੀ ਤੁਸੀਂ ਇਹ ਖਾ ਲਈ ਤਾਂ ਕਿਸੇ ਸਪੈਸ਼ਲ ਦਿਨ ਤੇ ਵੀ ਇਹ ਦਾਲ ਨਾਲ ਤਿਆਰ ਕਰਿਆ ਕਰੋਗੇ। ਬਹੁਤ ਹੀ ਲਾਜਵਾਬ ਜੀ ਇਹ ਦਾਲ ਬਣਾਉਣ ਲਈ ਆਪਾਂ ਇੱਕ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਲਈ ਹੈ ਇਹ ਮੂੰਗੀ ਮਸਰੀ, ਜਿਹਦੇ ਵਿੱਚ ਮੂੰਗੀ ਤੁਸੀਂ ਯਾਨੀ ਕਿ ਕੌਲੀ ਲਓਗੇ ਤਾਂ ਉਹਦੇ ਤਿੰਨ ਹਿੱਸੇ ਲੈਣੇ ਆ ਤੇ ਮਸਰੀ ਬਿਲਕੁਲ ਥੋੜ੍ਹੀ ਜਿਹੀ ਲੈਣੀ ਹੈ। ਉਸ ਤੋਂ ਬਾਅਦ ਦਾਲਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ, ਭਿਉਂ ਕੇ ਬਿਲਕੁਲ ਨਹੀਂ ਰੱਖਣਾ, ਇਹ ਗੱਲ ਤੁਸੀਂ ਯਾਦ ਰੱਖਿਓ। ਉਸ ਤੋਂ ਬਾਅਦ ਜੀ ਆਪਾਂ ਲਈਏ ਇੱਕ ਕੜਾਈ ਤੇ ਉਹਦੇ ਵਿੱਚ ਦਾਲ ਨੂੰ ਆਪਾਂ ਪਕਾਵਾਂਗੇ। ਇਹਦਾ ਪਾਣੀ ਵੀ ਸੁੱਕ ਜੂ ਤੇ ਇਹ ਹਲਕੀ ਜਿਹੀ ਰੋਸਟ ਵੀ ਹੋ ਜੂ। ਪਰ ਤੁਸੀਂ ਜੇ ਕੜਾਈ ਜਿਹੜੀ ਹੈਗੀ ਨੋਨ ਸਟਿਕ ਵਰਤੋਂ ਤਾਂ ਜ਼ਿਆਦਾ ਵਧੀਆ। ਸਟੀਲ ਵਾਲੀ ਕੜਾਈ ਦੇ ਨਾਲ ਦਾਲ ਹੈ ਜਿਹੜੀ ਥੋੜ੍ਹੀ ਜਿਹੀ ਚਿਪਕ ਜਾਂਦੀ ਹੈ, ਇਹਦੇ ਵਿੱਚ ਰੋਸਟ ਕਰਨੀ ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਹੈ। ਦਾਲ ਨੂੰ ਇਸ ਤਰੀਕੇ ਨਾਲ ਰੋਸਟ ਕਰਨ ਤੇ 4 ਤੋਂ 5 ਮਿੰਟ ਲੱਗਦੇ ਆ। ਗੈਸ ਦੀ ਫਲੇਮ ਤੁਸੀਂ ਮੀਡੀਅਮ ਰੱਖਿਓ। ਉਸ ਤੋਂ ਬਾਅਦ ਜੀ ਦਾਲ ਨੂੰ ਕੱਢ ਕੇ ਇੱਕ ਸਾਈਡ ਤੇ ਰੱਖ ਦਿਓ। ਜਦੋਂ ਵੀ ਦਾਲਾਂ ਸਬਜ਼ੀਆਂ ਤੋਂ ਮਨ ਭਰ ਜੇ ਤਾਂ ਇਹ ਝਟਪਟ ਦਾਲ ਬਣਾ ਲਿਆ ਕਰੋ। ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਕਹਿੰਦੇ ਹੁੰਦੇ ਆ ਮੂੰਹੋਂ ਨਹੀਂ ਲਹਿੰਦੀ ਤੇ ਹਰੇਕ ਨੂੰ ਬੜੀ ਪਸੰਦ ਆਊਗੀ ਤੇ ਜਿਹਨੂੰ ਬਣਾ ਕੇ ਤੁਸੀਂ ਖਵਾਤੀ ਤੁਹਾਡੀ ਬੜੀ ਤਾਰੀਫ ਹੋਊਗੀ। ਤੇ ਇਹਦੇ ਲਈ ਤੁਸੀਂ ਆਪਣੀ ਮਰਜ਼ੀ ਦੀਆਂ ਲਿਓ ਸਬਜ਼ੀਆਂ ਜਿਹੜੀਆਂ ਤੁਹਾਨੂੰ ਜ਼ਿਆਦਾ ਪਸੰਦ ਹੈ ਤੇ ਬਿਲਕੁਲ ਥੋੜ੍ਹੀਆਂ ਥੋੜ੍ਹੀਆਂ ਆਪਾਂ ਸਬਜ਼ੀਆਂ ਲਵਾਂਗੇ। ਗੋਭੀ ਦੇ ਡੰਡਲ ਵਗੈਰਾ ਤੁਸੀਂ ਕੱਟ ਕੇ ਬਾਹਰ ਰੱਖ ਦੇਣੇ ਆ ਤੇ ਛੋਟੇ ਛੋਟੇ ਪੀਸਾਂ ਦੇ ਵਿੱਚ ਇਹ ਸਬਜ਼ੀਆਂ ਨੂੰ ਤੁਸੀਂ ਕੱਟਣਾ। ਆਪਾਂ ਗੋਭੀ ਲਈ ਹੈ, ਬਰੋਕਲੀ ਲਈ ਹੈ, ਥੋੜ੍ਹਾ ਜਿਹਾ ਆਪਾਂ ਲਿਆ ਕੱਦੂ, ਕਈ ਇਹਨੂੰ ਪੇਠਾ ਕੱਦੂ ਕਹਿ ਦਿੰਦੇ ਆ, ਉਹ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ। ਉਸ ਤੋਂ ਬਾਅਦ ਜੀ ਇਹਨੂੰ ਵੀ ਆਪਾਂ ਕੱਟ ਲਿਆ। ਫਿਰ ਆਪਾਂ ਲਿਆ ਜੀ ਬ੍ਰਿੰਜਲ, ਦੇਖੋ ਬਿਲਕੁਲ ਛੋਟਾ ਜਿਹਾ ਹਿੱਸਾ ਲਿਆ ਇਹਦਾ, ਤੁਸੀਂ ਚਾਹੇ ਛੋਟਾ ਬੈਂਗਣ ਹੁੰਦਾ ਜਿਹੜਾ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਇਹਦੇ ਬੀਜ ਵਗੈਰਾ ਤੁਸੀਂ ਕੱਢ ਦੇਣੇ ਆ, ਪਰ ਇਹ ਵਿੱਚ ਜ਼ਰੂਰ ਪਾਇਓ ਕਿਉਂਕਿ ਇਹਦਾ ਸਵਾਦ ਜਿਹੜਾ ਸਬਜ਼ੀ ਵਿੱਚ ਬੜਾ ਹੀ ਆਉਂਦਾ। ਉਸ ਤੋਂ ਬਾਅਦ ਜੀ ਆਪਾਂ ਇੱਕ ਲਈ ਹੈ ਗਾਜਰ ਤੇ ਉਹਨੂੰ ਵੀ ਕੱਟ ਲਿਆ। ਸਾਰੀਆਂ ਸਬਜ਼ੀਆਂ ਨੂੰ ਬਿਲਕੁਲ ਛੋਟਾ ਛੋਟਾ ਕੱਟ ਕੇ ਫਿਰ ਉਹਨੂੰ ਤੁਸੀਂ ਚੰਗੀ ਤਰ੍ਹਾਂ ਧੋ ਕੇ ਇੱਕ ਛੰਨੀ ਵਿੱਚ ਪਾ ਕੇ ਸਾਈਡ ਤੇ ਰੱਖ ਦਿਓ। ਫਿਰ ਇਹਦੇ ਲਈ ਆਪਾਂ ਕੱਟਾਂਗੇ ਜੀ ਪਿਆਜ਼। ਦੋ ਆਪਾਂ ਪਿਆਜ਼ ਲਏ ਹੈ ਤੇ ਉਹਨਾਂ ਨੂੰ ਨਾ ਜ਼ਿਆਦਾ ਪਤਲਾ ਕੱਟਣਾ ਜਾਂ ਨਾ ਜ਼ਿਆਦਾ ਮੋਟਾ, ਇਸ ਹਿਸਾਬ ਨਾਲ ਤੁਸੀਂ ਉਹਨਾਂ ਨੂੰ ਕੱਟਿਓ। ਫਿਰ ਲਏ ਟਮਾਟਰ, ਉਹਨਾਂ ਨੂੰ ਵੀ ਆਪਾਂ ਕੱਟ ਲਿਆ। ਸਾਰਾ ਸਮਾਨ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਿਓ। ਉਸ ਤੋਂ ਬਾਅਦ ਝਟਪਟ ਹੀ ਇਹ ਦਾਲ ਹੈ ਜਿਹੜੀ ਤਿਆਰ ਹੋ ਜਾਊਗੀ। ਫਿਰ ਲਵਾਂਗੇ ਇੱਕ ਕੜਾਈ ਵਿੱਚ ਆਪਾਂ ਤੇਲ, ਜਿਹਦੇ ਵਿੱਚ ਤੇਜ ਪੱਤਾ, ਦਾਲਚੀਨੀ, ਵੱਡੀ ਇਲਾਇਚੀ ਇਹ ਚੀਜ਼ਾਂ ਪਾਵਾਂਗੇ। ਇਹ ਪੱਕਦੇ ਹੀ ਨਾਲ ਦੀ ਨਾਲ ਅੱਧਾ ਚਮਚ ਪਾ ਦਾਂਗੇ ਰਾਈ ਦਾ, ਥੋੜ੍ਹੀ ਜਿਹੀ ਪਾਵਾਂਗੇ ਕਲੌਂਜੀ, ਹਲਕਾ ਜਿਹਾ ਪਕਾ ਲਾਂਗੇ। ਜਦੋਂ ਇਹ ਤਿੜਕਣ ਜਿਹੀ ਲੱਗ ਗਈ, ਵਿੱਚ ਪਾ ਦਿਓ ਤੁਸੀਂ ਪਿਆਜ਼। ਪਿਆਜ਼ ਨੂੰ ਹਲਕੇ ਹਲਕੇ ਪਕਾਉਂਦੇ ਪਕਾਉਂਦੇ ਦੋ ਤਿੰਨ ਹਰੀਆਂ ਮਿਰਚਾਂ ਜਿਨ੍ਹਾਂ ਦੇ ਵਿਚਕਾਰ ਤੁਸੀਂ ਕੱਟ ਲਗਾ ਲੈਣਾ, ਕਿਉਂਕਿ ਜ਼ਿਆਦਾ ਨਾ ਪਾਇਓ ਕਿਉਂਕਿ ਮਿਰਚਾਂ ਦਾ ਟੇਸਟ ਦਾਲ ਵਿੱਚ ਜਾਊਗਾ। ਦਾਲ ਦੇ ਵਿੱਚ ਜਿੰਨਾ ਤਿੱਖਾ ਖਾਂਦੇ ਹੋ ਉਸ ਹਿਸਾਬ ਨਾਲ ਤੁਸੀਂ ਸਮਾਨ ਪਾਉਣਾ। ਮਿਰਚਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ, ਪਿਆਜ਼ ਨੂੰ ਹਲਕਾ ਜਿਹਾ ਪੱਕਣ ਦੇਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਆਪਾਂ ਕੱਟੇ ਹੋਏ ਟਮਾਟਰ।
ਹੌਲੀ ਹੌਲੀ ਇਹ ਵੀ ਵਿੱਚ ਮੈਸ਼ ਹੋ ਜਾਣਗੇ, ਪਰ ਟਮਾਟਰ ਪਾਉਂਦੇ ਸਾਰ ਹੀ ਤੁਸੀਂ ਇਹਦੇ ਉੱਪਰ ਜ਼ਰੂਰਤ ਅਨੁਸਾਰ ਪਾ ਦੇਣਾ ਨਮਕ, ਤਾਂ ਕਿ ਇਹ ਜਲਦੀ ਜਲਦੀ ਪੱਕ ਕੇ ਤਿਆਰ ਹੋ ਜਾਣ। ਜਦੋਂ ਹੀ ਨਮਕ ਪਾ ਕੇ ਮਿਕਸ ਕਰੋਗੇ, ਟਮਾਟਰ ਹੋ ਗਏ ਤਿਆਰ। ਉਸ ਤੋਂ ਬਾਅਦ ਵਿੱਚ ਮਿਕਸ ਕਰ ਦਿਓ ਜੀ ਦਾਲ, ਜਿਹੜੀ ਆਪਾਂ ਰੋਸਟ ਕੀਤੀ ਹੋਈ ਸੀ। ਸਾਰੀ ਦਾਲ ਨੂੰ ਤੁਸੀਂ ਮਿਕਸ ਕਰ ਦਿਓ। ਦਾਲ ਗਰਮ ਸੀ, ਇਸ ਲਈ ਥਾਲੀ ਨਾਲ ਥੋੜੀ ਜਿਹੀ ਚਿਪਕੀ ਤੇ ਆਪਾਂ ਉਤਾਰ ਲਈ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ 3 ਤੋਂ 4 ਗਲਾਸ ਪੈਣਗੇ ਪਾਣੀ ਦੇ, ਪਰ ਜਿਹੜਾ ਇਹਦੇ ਵਿੱਚ ਪਾਣੀ ਪਾਓਗੇ ਤੁਸੀਂ ਉਹ ਗਰਮ ਹੋਵੇ। ਉਸ ਤੋਂ ਬਾਅਦ ਦਾਲ ਨੂੰ ਮਿਕਸ ਕਰਦੇ ਜਾਇਓ। ਇੱਕ ਕੌਲੀ ਆਪਾਂ ਦਾਲ ਦੀ ਲਈ ਹੈ, ਯਾਨੀ ਕਿ 8 ਤੋਂ 9 ਕੌਲੀਆਂ ਪਾਣੀ ਦੀਆਂ ਪਾਈਆਂ, ਬਾਕੀ ਆਪਾਂ ਬਾਅਦ ਵਿੱਚ ਜ਼ਰੂਰਤ ਅਨੁਸਾਰ ਇਹਦੇ ਵਿੱਚ ਪਾਣੀ ਪਾਵਾਂਗੇ। ਫਿਰ ਪਾਇਆ ਅੱਧਾ ਚਮਚ ਹਲਦੀ ਦਾ। ਤੇ ਦਾਲ ਹੈ ਜਿਹੜੀ ਆਪਾਂ ਓਪਨ ਹੀ ਪਕਾ ਰਹੇ ਹਾਂ ਇਸ ਲਈ, ਕਿਉਂਕਿ ਜੇ ਕੁੱਕਰ ਵਿੱਚ ਪਕਾਉਂਦੇ ਫਿਰ ਪਾਣੀ ਘੱਟ ਪੈਂਦਾ, ਪਰ ਆਪਾਂ ਸਿੱਧੇ ਸਿੰਪਲ ਤਰੀਕੇ ਨਾਲ ਬਣਾ ਰਹੇ ਹਾਂ। ਜੇ ਤੁਹਾਡੇ ਕੋਲ ਇੱਥੇ ਕੁੱਜਾ ਵਗੈਰਾ ਹੋਵੇ, ਚੁੱਲ੍ਹਾ ਹੋਵੇ, ਤਾਂ ਫਿਰ ਇਹਦਾ ਟੇਸਟ ਕਿਤੇ ਜ਼ਿਆਦਾ ਵਧੀਆ ਆਊਗਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਸਾਰੀਆਂ ਸਬਜ਼ੀਆਂ ਕਰ ਦਾਂਗੇ ਮਿਕਸ ਤੇ ਇਹਨੂੰ ਢੱਕ ਕੇ 3 ਤੋਂ 4 ਮਿੰਟ ਲਈ ਲਗਾਤਾਰ ਪੱਕਣ ਦੇਵਾਂਗੇ। ਇੱਕ ਵਾਰੀ ਤੁਸੀਂ ਆਰਾਮ ਨਾਲ ਰੈਸਟ ਤੇ ਬੈਠ ਜਾਣਾ। ਉਸ ਤੋਂ ਬਾਅਦ ਜੀ ਦੇਖੋ ਸਬਜ਼ੀਆਂ ਇਹਦੇ ਵਿੱਚ ਘੁਲ ਮਿਲ ਗਈਆਂ, ਹੌਲੀ ਹੌਲੀ ਪੱਕ ਰਹੀਆਂ ਤੇ ਇਹ ਜਿਹੜੀ ਦਾਲ ਆ ਬੜੀ ਛੇਤੀ ਬਣ ਕੇ ਤਿਆਰ ਹੁੰਦੀ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਢੱਕ ਦਾਂਗੇ ਤੇ 10 ਤੋਂ 12 ਮਿੰਟ ਲਈ ਲਗਾਤਾਰ ਪੱਕਣ ਦੇਵਾਂਗੇ ਤੇ ਵਿੱਚ ਵਿੱਚ ਤੁਸੀਂ ਇੱਕ ਦੋ ਵਾਰੀ ਦੇਖਦੇ ਰਹੋ। ਉਸ ਤੋਂ ਬਾਅਦ ਆਪਣੀ ਦਾਲ ਹੈ ਜਿਹੜੀ ਬਣ ਕੇ ਦੇਖੋ ਤਿਆਰ ਹੋ ਗਈ। 20 ਕੁ ਮਿੰਟਾਂ ਦੇ ਵਿੱਚ ਵਿੱਚ ਇਹ ਦਾਲ ਹੈ ਜਿਹੜੀ ਤਿਆਰ ਹੋ ਜਾਂਦੀ ਹੈ। ਫਿਰ ਕੋਈ ਵੀ ਮੈਸ਼ਰ ਲੈ ਲਿਓ ਤੇ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਓ ਵਿੱਚ। ਹਲਕਾ ਜਿਹਾ ਕਰਿਓ, ਜ਼ਿਆਦਾ ਕੋਈ ਹੈਂਡੀ ਵਗੈਰਾ ਦੀ ਵਰਤੋਂ ਬਿਲਕੁਲ ਨਾ ਕਰਿਓ, ਕਿਉਂਕਿ ਨਹੀਂ ਤਾਂ ਤੁਹਾਡੀ ਦਾਲ ਹੈ ਜਿਹੜੀ ਖਰਾਬ ਹੋ ਜੂਗੀ। ਇੱਥੇ ਤੁਸੀਂ ਪਾਣੀ ਹੋਰ ਐਡ ਕਰ ਸਕਦੇ ਹੋ, ਜਿੰਨੀ ਕਿ ਦਾਲ ਤੁਸੀਂ ਗਾੜ੍ਹੀ ਜਾਂ ਪਤਲੀ ਰੱਖਣੀ ਹੈ ਉਸ ਹਿਸਾਬ ਨਾਲ। ਅੱਧਾ ਚਮਚ ਉੱਪਰ ਪਾ ਦਿਓ ਧਨੀਆ ਪਾਊਡਰ ਦਾ ਤੇ ਫਿਰ ਇਹਦੇ ਉੱਪਰ ਪਾਵਾਂਗੇ ਆਪਾਂ ਸੁੱਕੀ ਲਾਲ ਮਿਰਚ, ਜਿਹਨੂੰ ਆਪਾਂ ਕੁੱਟਿਆ ਹੋਇਆ, ਉਹ ਪਾਇਓ ਤੁਸੀਂ ਇਹਦੇ ਵਿੱਚ, ਸਿੰਪਲ ਲਾਲ ਮਿਰਚ ਨਾ ਪਾਇਓ, ਇਹਦੇ ਨਾਲ ਦਾਲ ਦਾ ਟੇਸਟ ਹੈ ਜਿਹੜਾ ਵੱਖਰਾ ਹੀ ਆਊਗਾ। ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਦਿਓ ਤੇ ਫਿਰ 2 ਤੋਂ 3 ਮਿੰਟ ਲਈ ਲਗਾਤਾਰ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਕਾਉਂਦੇ ਰਵਾਂਗੇ। ਜਿਵੇਂ ਜਿਵੇਂ ਸਮਾਨ ਪਈ ਜਾਊਗਾ, ਦਾਲ ਨਾਲ ਨਾਲ ਪੱਕਦੀ ਰਹੂਗੀ। ਉਸ ਤੋਂ ਬਾਅਦ ਜੀ ਆਪਾਂ ਇਹਦੇ ਉੱਪਰ ਪਾਵਾਂਗੇ ਹਰਾ ਹਰਾ ਧਨੀਆ। ਦਾਲ ਆਪਣੀ ਬਿਲਕੁਲ ਰਿੱਝ ਰਿੱਝ ਕੇ ਤਿਆਰ ਹੋ ਚੁੱਕੀ ਹੈ। ਬਹੁਤ ਟੇਸਟੀ ਦਾਲ ਬਣਦੀ ਹੈ, ਪਰ ਜੇ ਇਹਨੂੰ ਤੁਸੀਂ ਕੁੱਕਰ ਤੋਂ ਬਿਨਾਂ ਬਣਾਓ ਤਾਂ ਜ਼ਿਆਦਾ ਵਧੀਆ, ਕਿਉਂਕਿ ਇਹਦੇ ਨਾਲ ਟੇਸਟ ਵੱਖਰਾ ਹੀ ਹੁੰਦਾ। ਤੇ ਹੁਣ ਆਪਾਂ ਇਹਨੂੰ ਇੱਕ ਛੋਟਾ ਜਿਹਾ ਲਗਾਵਾਂਗੇ ਤੜਕਾ ਤੇ ਇਹਦੇ ਲਈ ਲਿਆ ਜੀ ਆਪਾਂ ਅੱਧਾ ਕੁ ਚਮਚ ਭਰ ਕੇ ਦੇਸੀ ਘਿਓ ਦਾ। ਇਹ ਤੁਸੀਂ ਆਪਣੇ ਮੁਤਾਬਕ ਲੈ ਲਿਓ ਜਿੰਨਾ ਕੁ ਤੁਹਾਨੂੰ ਪਸੰਦ ਹੈ। ਦੋ ਚਾਰ ਪਾਵਾਂਗੇ ਸੁੱਕੀਆਂ ਲਾਲ ਮਿਰਚਾਂ, ਇਹਨਾਂ ਨੂੰ ਵਧੀਆ ਜਿਹਾ ਕਲਰ ਦੇ ਲਾਂਗੇ। ਫਿਰ ਪਾ ਦਾਂਗੇ ਜੀ ਵਿੱਚ ਜੀਰਾ। ਜਦੋਂ ਇਹ ਤਿੜਕਣ ਜੇ ਲੱਗ ਗਿਆ ਤੇ ਉਸ ਤੋਂ ਬਾਅਦ ਇਹਨੂੰ ਲਗਾ ਦਾਂਗੇ ਆਪਾਂ ਵਧੀਆ ਜਿਹਾ ਤੜਕਾ।
ਬਹੁਤ ਟੇਸਟੀ ਜਿਹੜੀ ਦਾਲ ਹੈ ਇਹ ਬਣ ਕੇ ਤਿਆਰ ਹੁੰਦੀ ਹੈ। ਜਦੋਂ ਤੁਸੀਂ ਖਾਓਗੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਇਹ ਉਹੀ ਮੂੰਗੀ ਦੀ ਦਾਲ ਹੈ ਜਿਹੜੀ ਤੁਸੀਂ ਰੋਜ਼ ਘਰ ਵਿੱਚ ਬਣਾਉਣੇ ਹੋ। ਜਦੋਂ ਵੀ ਕੋਈ ਮਹਿਮਾਨ ਆਉਣ ਜਾਂ ਸਪੈਸ਼ਲ ਦਿਨ ਹੋਵੇ ਤਾਂ ਤੁਸੀਂ ਇਹ ਦਾਲ ਬਣਾ ਕੇ ਜਦੋਂ ਸਰਵ ਕਰੋਗੇ, ਤੁਹਾਡੀ ਬੜੀ ਤਾਰੀਫ ਹੋਊਗੀ। ਦਾਲ ਦੀ ਇਹ ਰੈਸਿਪੀ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ ਤੇ ਵਧੀਆ ਵਧੀਆ ਰੈਸਿਪੀਆਂ ਦੇਖਣ ਲਈ ਸਾਡੇ ਚੈਨਲ ਨੂੰ ਤੁਸੀਂ ਫੋਲੋ ਕਰ ਲਓ। ਹੁਣ ਜਲਦੀ ਜਲਦੀ ਬਣਾਓ, ਨਾਲੇ ਤੁਸੀਂ ਖਾਓ, ਨਾਲੇ ਬੱਚਿਆਂ ਨੂੰ ਖਵਾਓ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵਧੀਆ ਜਿਹੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।